ਬ੍ਰਹਮ ਕਿਸ ਨੂੰ ਕਹਿੰਦੇ ਨੇ? ਬ੍ਰਹਮ ਦਾ ਅਰਥ ਹੈ ਪਰਮੇਸ਼ਰ ਜੋ ਸਾਡੇ ਵਿੱਚ ਹੈ, ਤੇ ਪਾਰ ਬ੍ਰਹਮ ਕਹਿੰਦੇ ਨੇ ਜੋ ਸਾਰੇ ਥਾਵਾਂ ਤੇ ਹੈ। ਬ੍ਰਹਮ ਸਾਡੇ ਵਿੱਚ ਹੀ ਹੈ। ਬ੍ਰਹਮ ਸਾਡੇ ਅੰਦਰ ਜੋਤ ਰੂਪ ਹੋ ਕੇ ਸਾਡੇ ਸਰੀਰ ਨੂੰ ਚਲਾ ਰਿਹਾ, ਜਿਹਨੂੰ ਜੋਤ ਕਿਹਾ ਹੈ। ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ। ਉਸ ਜੋਤ ਨੂੰ ਬ੍ਰਹਮ ਕਿਹਾ ਹੈ। ਬ੍ਰਹਮ ਬੋਲਦਾ ਹੈ ਜਦੋਂ ਅਜੇ ਨਹੀਂ ਪਤਾ ਲੱਗਦਾ, ਕਿਉਂਕਿ ਅਸੀਂ ਕਦੀ ਅਭਿਆਸ ਨਹੀਂ ਕੀਤਾ। ਅਜੇ ਸਾਨੂੰ ਇਹ ਲੱਗਦਾ ਵੀ ਅਸੀਂ ਆਪ ਬੋਲਦੇ ਹਾਂ। ਇਹ ਅਗਿਆਨ ਹੈ, ਅਵਿਦਿਆ ਹੈ। ਅਵਿਦਿਆ ਕਰਕੇ ਲੱਗਦਾ ਮੈਂ ਬੋਲਦਾ, ਮੈਂ ਸੁਣਦਾ, ਮੈਂ ਵੇਖਦਾ। ਇਹ ਅਗਿਆਨ, ਇਹਨੂੰ ਅਗਿਆਨ ਕਹਿੰਦੇ ਨੇ। ਜਦੋਂ ਗੁਰੂ ਦੀ ਕਿਰਪਾ, ਸਤਿਗੁਰਾਂ ਦੀ ਕਿਰਪਾ ਹੁੰਦੀ ਹੈ, ਗੁਰੂ ਦਾ ਸਿੱਖ ਗੁਰੂ ਦੇ ਸ਼ਬਦ ਦੀ ਕਮਾਈ ਕਰਦਾ, ਤੇ ਉਹ ਕਮਾਈ ਕਰਦਾ ਕਰਦਾ ਹੌਲੀ ਹੌਲੀ ਗੁਰੂ ਦਾ ਸ਼ਬਦ ਉਹਦੇ ਮਨ ਦੀ ਮੈਲ ਉਤਰਦੀ ਜਾਂਦੀ ਹੈ, ਮਨ ਸ਼ੁੱਧ ਹੁੰਦਾ ਹੈ, ਮਨ ਆਤਮ ਸਰੂਪ ਹੋ ਜਾਂਦਾ ਹੈ, ਮਨ ਨਿਰਮਲ ਹੋ ਜਾਂਦਾ ਹੈ, ਸ਼ੁੱਧ ਹੋ ਜਾਂਦਾ ਹੈ, ਤਾਂ ਅੰਦਰੋਂ ਬ੍ਰਹਮ ਪ੍ਰਗਟ ਹੁੰਦਾ ਹੈ, ਪਰਮਾਤਮਾ ਪ੍ਰਗਟ ਹੁੰਦਾ ਹੈ। ਉਸ ਅਵਸਥਾ ਦੇ ਵਿੱਚ ਆ ਕੇ ਇਹਨੂੰ ਕਹਿੰਦੇ ਨੇ ਪਾਣੀ ਵਿੱਚ ਪਾਣੀ ਮਿਲ ਜਾਣਾ। ਆਮ ਤੌਰ ਤੇ ਆਪਾਂ ਇਹ ਸ਼ਬਦ ਸੁਣਦੇ ਹਾਂ, ਜਦੋਂ ਕੋਈ ਚੜ੍ਹਾਈ ਕਰ ਜਾਏ ਉਦੋਂ ਅਸੀਂ ਕਹਿੰਦੇ ਹਾਂ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਹ ਨਹੀਂ ਗੱਲ, ਜਿਉਂਦੇ ਜੀ ਸਰੀਰ ਦੇ ਹੁੰਦਿਆਂ ਬ੍ਰਹਮ ਦੇ ਨਾਲ ਜਦੋਂ ਪਾਰ ਬ੍ਰਹਮ ਮਿਲਦਾ, ਬਾਹਰਲਾ ਤੇ ਅੰਦਰਲਾ ਇੱਕ ਹੋ ਜਾਂਦਾ। ਜਿਵੇਂ ਸਮੁੰਦਰ ਦੇ ਵਿੱਚ ਘੜੇ ਦੀ ਬੱਤ ਘੜੇ ਵਾਂਗ ਇਹ ਅਵਸਥਾ ਬਣਦੀ ਹੈ, ਉਹਨੂੰ ਕਹਿੰਦੇ ਨੇ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਮਿਲੀ ਸੰਪੂਰਨ ਥੀਆ ਰਾਮ। ਉਹਦੇ ਵਿੱਚ ਇੱਕ ਸ਼ਬਦ ਆਉਂਦਾ, ਬ੍ਰਹਮ ਦਿਸੈ ਬ੍ਰਹਮ ਸੁਣੀਐ ਏਕ ਏਕ ਵਖਾਣੀਐ, ਆਤਮ ਪਸਾਰਾ ਕਰਨ ਹਾਰਾ ਪ੍ਰਭ ਬਿਨਾ ਨਹੀਂ ਜਾਣੀ। ਹੁਣ ਇੱਥੇ ਬ੍ਰਹਮ ਦਿਸੈ, ਪਰਮਾਤਮਾ ਨਜ਼ਰ ਆਉਂਦਾ ਸਾਰੇ ਪਾਸੇ, ਕਿਉਂਕਿ ਅੱਖ ਖੁੱਲ ਗਈ ਨਾ, ਜਦੋਂ ਅੰਦਰੋਂ ਦਿਸਿਆ ਬਾਹਰ ਆਪਣੇ ਆਪ ਨਜ਼ਰ ਆਏਗਾ। ਸਾਨੂੰ ਹੁਣ ਸੰਸਾਰ ਹੀ ਦਿਸਦਾ, ਕਿਉਂ? ਸਾਡੇ ਅੰਦਰ ਸੰਸਾਰ ਹੈ। ਇਹ ਇੱਕ ਅਭਿਆਸ ਹੈ, ਆਪੇ ਦੀ ਖੋਜ ਹੈ ਸਿੱਖੀ, ਆਪਣੇ ਆਪ ਦੀ ਖੋਜ ਕਰਨੀ। ਜਦੋਂ ਆਪਾ ਠੀਕ ਹੋ ਜਾਏਗਾ ਬਾਹਰ ਸਾਰਾ ਕੁਝ ਠੀਕ ਹੈ।